ਪੇਸ਼ ਹੈ swairaj sandhu ਦੀ ਕਹਾਣੀ Sant Hone Tak। ਰਾਤ ਨੂੰ ਪਿੰਡ ਦੇ ਸਕੂਲ 'ਚ ਵਾਪਰੀ ਇਹ ਘਟਨਾ ਦਿਨਾਂ 'ਚ ਹੀ ਖੁਸਰ-ਫੁਸਰ ਰਾਹੀਂ ਪੂਰੇ ਪਿੰਡ 'ਚ ਫੈਲ ਗਈ। ਲੋਕ ਇੱਕ ਦੂਜੇ ਤੋਂ ਪੁੱਛਦੇ, ਸੁਣਦੇ ਤੇ ਜ਼ਮਾਨੇ ਨੂੰ ਅੱਗ ਲੱਗ ਗਈ ਆਖਦੇ ਤੋਬਾ ਤੋਬਾ ਕਰਦੇ। ਤੀਵੀਆਂ ਸੁਣ ਕੇ ਸ਼ਰਮ ਮੰਨਦੀਆਂ ਤੇ ਸਿਆਣੇ ਪਿੰਡ ਦੀ ਬਦਨਾਮੀ। ਹੋਇਆ ਇਸ ਤਰ੍ਹਾਂ ਸੀ ਕਿ ਪਿੰਡੋਂ ਦੂਰ ਬਾਹਰ-ਬਾਹਰ ਰੇਤ ਦੇ ਟਿੱਬਿਆਂ 'ਚ ਬਣੇ ਬਾਬਿਆਂ ਦੇ ਡੇਰੇ 'ਚ ਅਕਸਰ ਪਿੰਡ ਦੀਆਂ ਕੁੜੀਆਂ ਚਿੜੀਆਂ, ਸਿਆਣੀਆਂ ਜਨਾਨੀਆਂ ਮੱਥਾ ਟੇਕਣ ਜਾਂਦੀਆਂ ਆਉਂਦੀਆਂ ਰਹਿੰਦੀਆਂ ਸਨ, ਜਿੱਥੇ ਉਹ ਲੰਗਰ ਪਾਣੀ ਦੀ ਸੇਵਾ ਵੀ ਕਰਦੀਆਂ। ਸ਼ਰਧਾਲੂ ਝਾੜੂ ਫੇਰਦੇ, ਲੱਕੜਾਂ ਲਿਆਉਂਦੇ ਤੇ ਲੰਗਰ ਵਰਤਾਉਂਦੇ। ਵੱਡੇ ਸੰਤਾਂ ਦਾ ਡਰਾਈਵਰ ਮੱਸਾ ਸਿੰਘ, ਜੋ ਦੂਰ ਦੀ ਰਿਸ਼ਤੇਦਾਰੀ ਵਿੱਚੋਂ ਉਹਨਾਂ ਦਾ ਭਣੇਵਾਂ ਲੱਗਦਾ ਸੀ, ਅਕਸਰ ਡੇਰੇ ਵਿੱਚ ਹਾਜ਼ਰ ਹੁੰਦਾ। ਜਦੋਂ ਕਦੇ ਉਹ ਸੰਤਾਂ ਨਾਲ ਬਾਹਰ ਗਿਆ ਹੁੰਦਾ, ਉਸ ਦਿਨ ਨੂੰ ਛੱਡ ਕੇ ਵਿਹਲੇ ਸਮੇਂ 'ਚ ਉਹ ਡੇਰੇ ਵਿੱਚ ਅਕਸਰ ਸੇਵਾ ਕਰਦਾ ਰਹਿੰਦਾ। ਬਾਲਣ ਲਿਆਉਂਦਿਆਂ, ਪਾਣੀ ਢੋਂਦਿਆਂ ਤੇ ਹੋਰ ਸੇਵਾ ਦੇ ਕੰਮ ਕਰਦਿਆਂ ਉਹਦੀ ਪਿਆਰ ਸਾਂਝ ਬਲੈਕੀਆਂ ਦੀ ਪਾਸ਼ੋ ਨਾਲ ਹੋ ਗਈ। ਪਾਸ਼ੋ ਆਪਣੇ ਹਾਣ ਦੀਆਂ ਸਾਰੀਆਂ ਕੁੜੀਆਂ ਨਾਲੋਂ ਸੋਹਣੀ ਤੇ ਜਵਾਨ ਸੀ। ਗੋਰਾ ਰੰਗ, ਤਿੱਖਾ ਨੱਕ ਤੇ ਸ਼ਰਬਤੀ ਅੱਖਾਂ ਵਾਲੀ ਪਾਸ਼ੋ ਗੁੱਝੀ ਰਹੇ ਨਾ ਹੀਰ ਹਜ਼ਾਰ ਵਿੱਚੋਂ ਦੇ ਅਖਾਣ ਮੁਤਾਬਕ ਦੂਰ ਤੋਂ ਧਿਆਨ ਖਿੱਚਦੀ ਸੀ। ਜਿਸ ਦਿਨ ਉਹ ਡੇਰੇ ਵਿੱਚ ਪਿੰਡ ਦੀਆਂ ਔਰਤਾਂ ਕੁੜੀਆਂ ਨਾਲ ਸੇਵਾ ਤੇ ਆਈ ਹੁੰਦੀ, ਉਸ ਦਿਨ ਨਿੱਕੇ ਜਿਹੇ ਇਸ ਡੇਰੇ 'ਚ ਰੌਣਕ ਵਧ ਜਾਂਦੀ। ਮੱਸਾ ਸਿੰਘ ਤੇ ਪਾਸ਼ੋ ਅੱਖਾਂ ਅੱਖਾਂ ਰਾਹੀਂ ਇੱਕ ਦੂਜੇ ਵੱਲ ਖਿੱਚੇ ਹੋਏ ਮਿਲਣ ਦੀ ਤਾਂਘ ਦੇ ਪਿਆਸੇ ਤੁਰੇ ਫਿਰਦੇ ਰਹਿੰਦੇ। ਦੋਵਾਂ ਨੇ ਡੇਰੇ 'ਚ ਅਚਾਨਕ ਇੱਕ ਪਾਸੇ ਹੋ ਕੇ ਅਗਲੀ ਰਾਤ ਪਾਸ਼ੋ ਦੇ ਘਰ ਪਿਛਵਾੜੇ ਪਿੰਡ ਦੇ ਸਕੂਲ ਵਿੱਚ ਮਿਲਣ ਦਾ ਇਕਰਾਰ ਕਰ ਲਿਆ। ਸਕੂਲ ਖੁੱਲ੍ਹਾ ਡੁੱਲ੍ਹਾ ਸੀ, ਜਿਸ ਦੇ ਪੰਜ ਕਮਰੇ ਸਨ। ਵੱਡੇ ਪਿੱਪਲ ਕਾਰਨ ਸਕੂਲ ਵਿੱਚ ਦਿਨੇ ਹਨੇਰਾ ਜਿਹਾ ਰਹਿੰਦਾ ਸੀ। ਸਕੂਲ ਦਾ ਚੌਂਕੀਦਾਰ ਅੱਧੀ ਕੁ ਰਾਤ ਪਿੱਛੋਂ ਆਪਣੇ ਘਰੋਂ ਆਣ ਕੇ ਸਕੂਲ 'ਚ ਰਾਖੀ ਲਈ ਲੰਮਾ ਪੈ ਜਾਂਦਾ ਸੀ। ਪਾਸ਼ੋ ਦੇ ਚਾਚੇ ਦੇ ਪੁੱਤ ਬਿੱਕਰ ਨੂੰ ਪਤਾ ਨਹੀਂ ਕਿਸ ਤਰ੍ਹਾਂ ਇਸ ਸੰਬੰਧ ਦੀ ਬਿੜਕ ਲੱਗ ਗਈ। ਉਹਨੇ ਸੂਹ ਰੱਖੀ ਤੇ ਆਪਣੇ ਭਰਾਵਾਂ ਨਾਲ ਰਲ ਕੇ ਦੋਵਾਂ ਜਣਿਆਂ ਨੂੰ ਰੰਗੇ ਹੱਥੀਂ ਫੜ ਲਿਆ। ਪਾਸ਼ੋ ਨੂੰ ਘਰ 'ਚ ਬੰਦ ਕਰਕੇ ਮੱਸਾ ਸਿੰਘ ਨੂੰ ਪਿੱਪਲ ਨਾਲ ਬੰਨ੍ਹ ਕੇ ਉਹਦਾ ਚੰਗਾ ਕੁਟਾਪਾ ਕੀਤਾ। ਇਹ ਤਾਂ ਬਿੱਕਰ ਸਿੰਘ ਦੀ ਦਾਦੀ ਮਾਂ ਸੀ, ਜਿਸ ਨੇ ਵਿੱਚ ਪੈ ਕੇ ਮੱਸੇ ਦੀ ਮਸਾਂ ਜਾਨ ਬਚਾਈ ਸੀ, ਨਹੀਂ ਤੇ ਉਸ ਦਿਨ ਮੱਸੇ ਦਾ ਕਤਲ ਹੋ ਜਾਣਾ ਲਾਜ਼ਮੀ ਸੀ। ਅਗਲਾ ਮਹੀਨਾ ਚੜ੍ਹਦਿਆਂ ਰਿਸ਼ਤੇਦਾਰੀ ਵਿੱਚ ਇੱਕ ਫੌਜੀ ਮੁੰਡੇ ਨਾਲ ਰਿਸ਼ਤਾ ਤੈਅ ਕਰਕੇ ਪਾਸ਼ੋ ਨੂੰ ਵਿਆਹਤਾ। ਮੱਸਾ ਸਿੰਘ ਜਾਨ ਬਚਾ ਕੇ ਕਈ ਦਿਨ ਡੇਰੇ 'ਚੋਂ ਵੀ ਗਾਇਬ ਰਿਹਾ। ਦਸ ਬਾਰਾਂ ਦਿਨ ਗਾਇਬ ਰਹਿ ਕੇ ਆਖਰ ਉਹ ਸੰਤਾਂ ਦੇ ਪੇਸ਼ ਹੋਇਆ। ਉਹਨੇ ਸਦਾ ਲਈ ਵਿਆਹ ਨਾ ਕਰਾਉਣ ਤੇ ਸੇਵਾ ਸਿਮਰਨ ਕਰਕੇ ਰਹਿੰਦੀ ਉਮਰ ਬਿਤਾਉਣ ਦਾ ਵਚਨ ਦਿੱਤਾ। ਸੰਤਾਂ ਨੇ ਉਸ ਨੂੰ ਅੱਠ ਦਿਨ ਜੋੜੇ ਝਾੜਨ ਤੇ ਸਿਮਰਨ ਕਰਨ ਦੀ ਤਨਖਾਹ ਲਾਈ।
ਉਹਦੀ ਗੈਰ ਹਾਜ਼ਰੀ ਵਿੱਚ ਸੰਤਾਂ ਨੇ ਦੂਸਰਾ ਡਰਾਈਵਰ ਰੱਖ ਲਿਆ ਸੀ। ਮੁਆਫੀ ਮਿਲਣ ਪਿੱਛੋਂ ਮੱਸਾ ਸਿੰਘ ਭਜਨ ਬੰਦਗੀ 'ਚ ਲੀਨ ਹੋ ਕੇ ਬਾਬਾ ਮੱਸਾ ਸਿੰਘ ਬਣ ਗਿਆ ਤੇ ਹੌਲੀ-ਹੌਲੀ ਸਮਾਂ ਪਾ ਕੇ ਡੇਰੇ ਦੇ ਪਹਿਲੀ ਕਤਾਰ ਦੇ ਤਿੰਨ ਸੇਵਕਾਂ 'ਚ ਸ਼ਾਮਲ ਹੋ ਗਿਆ। ਪਾਸ਼ੋ ਦੇ ਵਿਆਹੇ ਜਾਣ ਪਿੱਛੋਂ ਇਸ ਘਟਨਾ ਵਾਲੀ ਗੱਲ ਹੌਲੀ-ਹੌਲੀ ਠੰਡੀ ਪੈਂਦੀ ਆਖਰ ਧੂਣੇ ਦੀ ਸੁਆਹ ਵਾਂਗੂ ਬੁਝ ਗਈ। ਹੁਣ ਇਸ ਵਾਕਿਏ ਨੂੰ ਹੋਏ ਬੀਤੇ ਵੀ ਕਈ ਸਾਲ ਹੋ ਚੁੱਕੇ ਸੀ। ਧੂਣੇ ਦੀ ਸਵਾਹ ਸਮੇਂ ਦੀ ਨ੍ਹੇਰੀ ਨਾਲ ਕਦੋਂ ਦੀ ਉੱਡ ਚੁੱਕੀ ਸੀ। ਇੱਧਰ ਵੱਡੇ ਸੰਤ ਕਈ ਦਿਨ ਤੋਂ ਢਿੱਲੇ ਮੱਠੇ ਸੀ। ਨਵੇਂ ਸਾਲ ਦੇ ਚੜ੍ਹਨ ਵੇਲੇ ਤੱਕ ਆਖਰਾਂ ਦੀ ਠੰਡ ਪੈ ਰਹੀ ਸੀ। ਨਾਲਿਆਂ ਛੱਪੜਿਆਂ ਦਾ ਪਾਣੀ ਖਲੇਪੜ ਬਣ ਕੇ ਜੰਮ ਰਿਹਾ ਸੀ। ਇੱਕ ਦਿਨ ਸਵੇਰੇ ਸਵੇਰੇ ਡੇਰੇ ਤੋਂ ਆਏ ਸੇਵਕ ਤੋਂ ਸੰਤਾਂ ਦੇ ਰਾਤ ਆਪਣੇ ਕਮਰੇ 'ਚ ਸਿਮਰਨ ਕਰਦਿਆਂ ਸਰੀਰ ਤਿਆਗ ਦੇਣ ਦੀ ਖਬਰ ਆ ਗਈ। ਇਲਾਕੇ ਦੇ ਲੋਕ ਹੜ੍ਹ ਵਾਂਗ ਡੇਰੇ ਵੱਲ ਹੋ ਤੁਰੇ। ਸ਼ਾਮ ਨੂੰ ਸੂਰਜ ਛਿਪਣ ਦੇ ਨਾਲ ਤਿਆਰ ਕੀਤੇ ਵੱਡੇ ਅੰਗੀਠੇ ਵਿੱਚ ਸੰਤਾਂ ਦਾ ਸੰਸਕਾਰ ਕਰ ਦਿੱਤਾ ਗਿਆ। ਸੇਵਕਾਂ ਦੇ ਦੱਸਣ ਮੁਤਾਬਕ ਸੰਤਾਂ ਨੇ ਕਈ ਮਹੀਨੇ ਪਹਿਲਾਂ ਹੀ ਅੰਗੀਠੇ ਵਾਲੀ ਇਹ ਥਾਂ ਆਪਣੇ ਸੰਸਕਾਰ ਵਾਸਤੇ ਖੂੰਡੀ ਨਾਲ ਵਲ ਦਿੱਤੀ ਸੀ। ਸੰਤਾਂ ਦੇ ਤੁਰ ਜਾਣ ਪਿੱਛੋਂ ਡੇਰੇ ਦਾ ਅਗਲਾ ਨਵਾਂ ਮੁਖੀ ਥਾਪਣ ਦਾ ਵੇਲਾ ਆ ਗਿਆ। ਭਾਵੇਂ ਨੀਮ ਬੇਹੋਸ਼ੀ ਵਿੱਚ ਸੰਤ ਆਪਣਾ ਜਾਨਸ਼ੀਨ ਬਾਬੇ ਮੱਸਾ ਸਿੰਘ ਨੂੰ ਮੁਕੱਰਰ ਕਰ ਗਏ ਸੀ, ਪਰ ਸੰਤਾਂ ਦੇ ਨਿੱਕੇ ਭਾਈ ਮੁਕੰਦ ਸਿੰਘ ਨੇ ਲੱਖਾਂ ਦੀ ਇਸ ਜਾਇਦਾਦ ਉੱਤੇ ਕਬਜ਼ਾ ਹੋਣ ਲਈ ਆਪਣੇ ਹਥਿਆਰਬੰਦ ਬੰਦੇ ਲਿਆਂਦੇ। ਡਰ ਤੇ ਸ਼ਰਮ ਵੱਸ ਸਮੂਹ ਸੰਗਤ ਨੇ ਭਾਈ ਮੁਕੰਦ ਸਿੰਘ ਨੂੰ ਅਗਲਾ ਸੰਤ ਥਾਪ ਦਿੱਤਾ। ਸੰਤਾਂ ਦੇ ਇਸ ਭਾਈ ਨੇ, ਜਿਸ ਦੀ ਧੱਕੇਸ਼ਾਹੀ ਇਲਾਕੇ 'ਚ ਮਸ਼ਹੂਰ ਸੀ, ਸੰਤਾਂ ਦੇ ਪਹਿਲੀ ਕਤਾਰ ਦੇ ਤਿੰਨੇ ਸੇਵਕ ਕੁੱਟ-ਕੁੱਟ ਕੇ ਭਜਾ ਤੇ। ਬਾਬਾ ਮੱਸਾ ਸਿੰਘ ਨੂੰ ਛੱਲੀਆਂ ਵਾਂਗ ਕੁੱਟਿਆ। ਅੱਧ ਮੋਏ ਨੂੰ ਚੁੱਕ ਕੇ ਡੇਰੇ 'ਚੋਂ ਕਈ ਕਿੱਲੇ ਦੂਰ ਖੇਤਾਂ 'ਚ ਅੱਧੀ ਰਾਤ ਨੂੰ ਸੁੱਟ ਦਿੱਤਾ। ਸਵੇਰੇ ਉਹਨੂੰ ਮਾੜੀ ਜਿਹੀ ਹੋਸ਼ ਆਈ। ਖੇਤ ਵਾਲਾ ਭਾਈ ਅਰਜਨ ਸਿੰਘ, ਜੋ ਆਪ ਭਜਨ ਬੰਦਗੀ ਕਰਨ ਵਾਲਾ ਨੇਕ ਪੁਰਸ਼ ਸੀ, ਵਾਹੋ ਦਾਹੀ ਖੇਤਾਂ ਵਿੱਚ ਪੁੱਜਾ। ਬਾਬਾ ਮੱਸਾ ਸਿੰਘ, ਜਿਸ ਦੀ ਦਾੜ੍ਹੀ ਹੁਣ ਅੱਧਿਓਂ ਵੱਧ ਸਫੈਦ ਹੋ ਚੁੱਕੀ ਸੀ, ਉੱਥੇ ਹੀ ਬੇਹੋਸ਼ ਹੋਇਆ ਪਿਆ ਸੀ। ਕੋਲ ਪਿੰਡ ਦੀਆਂ ਦੋ ਬੁੱਢੀਆਂ ਤੇ ਦੋ ਨਿੱਕੇ ਬੱਚੇ ਬੈਠੇ ਸੀ। ਭਾਈ ਅਰਜਨ ਸਿੰਘ ਦੀ ਹਿੰਮਤ ਨਾਲ ਰਲ ਕੇ ਲੋਕਾਂ ਨੇ ਬਾਬੇ ਨੂੰ ਹਸਪਤਾਲ ਪਹੁੰਚਾਇਆ। ਜਦੋਂ ਕਈ ਹਫ਼ਤਿਆਂ ਪਿੱਛੋਂ ਬਾਬਾ ਮੱਸਾ ਸਿੰਘ ਸਿਹਤਯਾਬ ਹੋਇਆ ਤਾਂ ਉਹਨੂੰ ਜਿਸ ਥਾਂ ਕੁੱਟ ਕੇ ਸੁੱਟਿਆ ਗਿਆ ਸੀ, ਨਿੱਕਾ ਕੋਠਾ ਪਾ ਦਿੱਤਾ ਗਿਆ। ਦੋ ਵੇਲੇ ਰੋਟੀ ਚਾਹ ਉਸ ਨੂੰ ਇਸ ਨਵੀਂ ਥਾਂ ਤੇ ਪਹੁੰਚਣ ਲੱਗੀ। ਹੌਲੀ-ਹੌਲੀ ਸਵੇਰੇ ਸ਼ਾਮ ਰੌਣਕ ਵਧਣ ਲੱਗੀ। ਨਿੱਕੀ ਸੰਗਤ ਨੇ ਬਾਬੇ ਦੇ ਕੋਠੇ ਨੇੜੇ ਭੱਠੀਆਂ ਪੁੱਟ ਲਈਆਂ। ਭਜਨ ਬੰਦਗੀ ਦੇ ਨਾਲ-ਨਾਲ ਵਧਦੀ ਸੰਗਤ ਅੰਨ ਪਾਣੀ ਵੀ ਉੱਥੇ ਹੀ ਤਿਆਰ ਕਰਨ ਲੱਗ ਪਈ। ਵੱਡੇ ਸੰਤਾਂ ਦੇ ਟਿੱਬਿਆਂ ਵਾਲੇ ਡੇਰੇ ਸੰਤ ਸਰ ਬਰੋਬਰ ਇੱਕ ਹੋਰ ਨਵਾਂ ਡੇਰਾ ਸੇਵਕ ਸਰ ਉਸਰਦਾ ਗਿਆ। ਸਮਾਂ ਪਾ ਕੇ ਵੱਡੇ ਸੰਤਾਂ ਦੀ ਬਰਸੀ ਹੁਣ ਦੋਵਾਂ ਥਾਵਾਂ ਤੇ ਅੱਗੇ ਪਿੱਛੇ ਮਨਾਈ ਜਾਣ ਲੱਗੀ।
ਦੂਰ ਤੋਂ ਦੋਵਾਂ ਡੇਰਿਆਂ ਦੇ ਕਲਸ ਧੁੱਪ ਵਿੱਚ ਚਮਕਦੇ ਤੇ ਰਾਤ ਨੂੰ ਵੱਡੇ ਬਲਬਾਂ ਦੇ ਜਗਣ ਨਾਲ ਮੀਲਾਂ ਤੋਂ ਨਜ਼ਰ ਆਉਂਦੇ। ਸੂਬੇ 'ਚ ਅੱਤਵਾਦ ਦੇ ਦੌਰ ਦੌਰਾਨ ਦੋਵਾਂ ਡੇਰਿਆਂ ਦੀ ਤਲਾਸ਼ੀ ਹੋਈ। ਕੋਈ ਇਤਰਾਜ਼ਯੋਗ ਵਸਤੂ ਬਰਾਮਦ ਨਹੀਂ ਹੋਈ। ਸਿਰਫ ਸ਼ੱਕ ਦੀ ਵਜ੍ਹਾ ਕਰਕੇ ਬਾਬਾ ਮੱਸਾ ਸਿੰਘ ਨੂੰ ਸੀ ਆਰ ਪੀ ਨੇ ਹਿਰਾਸਤ 'ਚ ਲੈ ਲਿਆ। ਲੋਕ ਤਾਂ ਇਹ ਵੀ ਆਖਦੇ ਸੀ ਕਿ ਇਹ ਪੁਲਿਸ ਛਾਪੇ ਪਿੱਛੇ ਬਾਬੇ ਮਕੰਦ ਸਿੰਘ ਦਾ ਹੱਥ ਸੀ। ਬਾਬੇ ਦੇ ਡੇਰੇ ਉੱਤੇ ਸ਼ੱਕ ਸੀ ਕਿ ਇੱਥੇ ਦਹਿਸ਼ਤਗਰਦਾਂ ਨੂੰ ਪਨਾਹ ਦਿੱਤੀ ਜਾਂਦੀ ਸੀ। ਮਹੀਨਾ ਭਰ ਬਾਬੇ ਦੀ ਕੋਈ ਉੱਗ ਸੁੱਗ ਨਾ ਮਿਲੀ। ਬਾਬੇ ਬਿਨਾਂ ਸੁੰਞੇ ਡੇਰੇ ਵਿੱਚ ਸੰਗਤ ਇਕੱਠੀ ਹੁੰਦੀ ਤੇ ਲਗਾਤਾਰ ਸਤਿਨਾਮ ਦਾ ਜਾਪ ਚੱਲਦਾ ਰਹਿੰਦਾ। ਅਖੀਰ ਇਲਾਕੇ ਦੇ ਮੋਹਤਬਰ ਬੰਦਿਆਂ ਨੇ ਰਲ ਕੇ ਤੇ ਪੈਰਵਾਈ ਕਰਕੇ ਬਾਬੇ ਨੂੰ ਸਰਕਾਰੀ ਕੈਦ ਵਿੱਚੋਂ ਮੁਕਤ ਕਰਾਇਆ। ਸੀ ਆਰ ਪੀ ਵੱਲੋਂ ਕੀਤੇ ਜਿਸਮਾਨੀ ਤਸ਼ੱਦਦ ਕਾਰਨ ਬਾਬਾ ਬਹੁਤ ਕਮਜ਼ੋਰ ਹੋ ਚੁੱਕਾ ਸੀ। ਮੰਜੇ ਤੇ ਪਿਆ ਉਹਦੀ ਦੇਹ ਹੱਡੀਆਂ ਦੀ ਮੁੱਠ ਜਾਪਦੀ। ਸੰਗਤ ਵੱਲੋਂ ਦਿਨ ਰਾਤ ਕੀਤੀ ਜਾਂਦੀ ਨਿਸ਼ਕਾਮ ਸੇਵਾ ਕਰਕੇ ਬਾਬਾ ਹੌਲੀ-ਹੌਲੀ ਸਿਹਤਯਾਬ ਹੋ ਗਿਆ। ਸੀ ਆਰ ਪੀ ਦੀ ਹਿਰਾਸਤ ਵਿੱਚ ਰਹਿ ਕੇ ਅੰਨ ਮੂੰਹ ਨੂੰ ਨਾ ਛੁਹਾਉਣ ਤੇ ਉਹਨਾਂ ਦੇ ਵੱਡੇ ਅਫਸਰ ਨੂੰ ਸੁਪਨੇ ਵਿੱਚ ਵੱਡੇ ਸੰਤਾਂ ਵੱਲੋਂ ਬਾਬੇ ਨੂੰ ਰਿਹਾਅ ਤੁਰੰਤ ਕਰ ਦੇਣ ਦੀਆਂ ਦੰਤ ਕਥਾਵਾਂ ਪੂਰੇ ਇਲਾਕੇ 'ਚ ਫੈਲ ਚੁੱਕੀਆਂ ਸਨ। ਲੋਕਾਂ 'ਚ ਬਾਬੇ ਦੀ ਆਖੀ ਹੋਈ ਗੱਲ ਪੂਰੀ ਹੋ ਜਾਣ ਦਾ ਵਰ ਵੀ ਮਸ਼ਹੂਰ ਹੋ ਚੁੱਕਾ ਸੀ। ਸੰਗਤ ਦੂਰੋਂ ਦੂਰੋਂ ਡੇਰੇ ਵਿੱਚ ਆਪਣੇ ਕਸ਼ਟ ਨਿਵਾਰਨ ਲਈ ਆ ਰਹੀ ਸੀ। ਪਿੰਡ ਵਿਚਲੇ ਬਲੈਕੀਆਂ ਦੇ ਟੱਬਰ ਤੇ ਉਹਨਾਂ ਦੇ ਇੱਕ ਦੋ ਸਕੇ ਸੋਧਰਿਆਂ ਦੇ ਘਰਾਂ ਨੂੰ ਛੱਡ ਕੇ ਪਿੰਡ ਦੇ ਬਾਕੀ ਘਰਾਂ ਦੇ ਲੋਕ ਇਸ ਡੇਰੇ ਦੇ ਪੱਕੇ ਸੇਵਕ ਬਣ ਚੁੱਕੇ ਸਨ। ਵੱਡੇ ਸੰਤਾਂ ਦੇ ਡੇਰੇ ਦੇ ਨਾਲ-ਨਾਲ ਇਸ ਸੇਵਕ ਦਾ ਡੇਰਾ ਵੀ ਪੂਰੇ ਜ਼ਿਲ੍ਹੇ 'ਚ ਮਸ਼ਹੂਰ ਹੋ ਗਿਆ ਸੀ। ਉੱਧਰ ਪਾਸ਼ੋ ਤਿੰਨ ਨਿਆਣਿਆਂ ਦੀ ਮਾਂ ਬਣ ਚੁੱਕੀ ਸੀ। ਘਰ ਵਾਲਾ ਫੌਜੀ ਕਸ਼ਮੀਰ ਤੇ ਲਸ਼ਕਰ ਦੇ ਅੱਤਵਾਦੀਆਂ ਨਾਲ ਹੋਈ ਲੜਾਈ 'ਚ ਸ਼ਹੀਦ ਹੋ ਗਿਆ। ਉਸ ਦੇ ਇਵਜ਼ ਵਿੱਚ ਉਸ ਦੇ ਵੱਡੇ ਮੁੰਡੇ ਨੂੰ ਸਰਕਾਰ ਵੱਲੋਂ ਨੌਕਰੀ ਦੀ ਪੇਸ਼ਕਸ਼ ਹੋਈ। ਬੁਰੀ ਸੰਗਤ 'ਚ ਪੈ ਕੇ ਮੁੰਡਾ ਗਿਆਰ੍ਹਵੀਂ ਵਿੱਚੋਂ ਹਟ ਕੇ ਪਿੰਡ ਖੇਤੀ ਕਰਦਾ ਸੀ, ਜਿਸ ਦਾ ਦਿਨ ਰਾਤ ਸ਼ਰਾਬ ਪੀਣ ਕਰਕੇ ਜਿਗਰ ਖਰਾਬ ਹੋ ਚੁੱਕਾ ਸੀ। ਉਸ ਤੋਂ ਛੋਟੇ ਦੋਵੇਂ ਮੁੰਡੇ ਦੇਰ ਬਾਅਦ ਜੌੜੇ ਪੈਦਾ ਹੋਣ ਕਰਕੇ ਅਜੇ ਨਿਆਣੇ ਸਨ। ਪਾਸ਼ੋ ਨੂੰ ਤਾਂ ਦਸਵੀਂ ਕਰਨ ਤੋਂ ਪਹਿਲਾਂ ਹੀ ਹਟਾ ਕੇ ਵਿਆਹ ਦਿੱਤਾ ਗਿਆ ਸੀ। ਨੌਕਰੀ ਦੇ ਯੋਗ ਸਿਰਫ ਵੱਡਾ ਮੁੰਡਾ ਕੁਲਦੀਪ ਹੀ ਬਚਿਆ ਸੀ, ਜੋ ਬਿਮਾਰੀ ਕਾਰਨ ਬਾਹਲਾ ਚੱਲ ਫਿਰ ਨਹੀਂ ਸੀ ਸਕਦਾ। ਜੇ ਉਹ ਤੰਦਰੁਸਤ ਹੋ ਜਾਵੇ ਤਾਂ ਸਰਕਾਰੀ ਨੌਕਰੀ ਮਿਲਣ ਕਰਕੇ ਘਰ ਦਾ ਮੂੰਹ ਮੱਥਾ ਸਵਾਰ ਸਕਦਾ ਸੀ। ਇਹ ਝੋਰਾ ਪਾਸ਼ੋ ਨੂੰ ਦਿਨ ਰਾਤ ਖਾਈ ਜਾ ਰਿਹਾ ਸੀ। ਹਸਪਤਾਲ ਦੇ ਇਲਾਜ ਦੇ ਨਾਲ-ਨਾਲ ਕਰਨੀ ਵਾਲੇ ਬਾਬੇ ਦੀ ਮਿਹਰ ਸੋਨੇ ਉੱਤੇ ਸੁਹਾਗੇ ਵਾਲੀ ਕਰਾਮਾਤ ਕਰ ਸਕਦੀ ਸੀ। ਪੁੱਤ ਦੀ ਬਿਮਾਰੀ ਤੇ ਮਨ ਦੀ ਦੁਚਿੱਤੀ ਵਿਚਾਲੇ ਘਿਰੀ ਪਾਸ਼ੋ ਆਖਰ ਹੌਸਲਾ ਕਰਕੇ ਇੱਕ ਸ਼ਾਮ ਮੂੰਹ ਹਨੇਰਾ ਹੁੰਦਿਆਂ ਬਾਬੇ ਮੱਸਾ ਸਿੰਘ ਦੇ ਡੇਰੇ ਸੇਵਕ ਸਰ ਆਣ ਪਹੁੰਚੀ।
ਘਰ ਗ੍ਰਹਿਸਤੀ ਦੀ ਝੰਬੀ ਤੇ ਉਮਰੋਂ ਪਹਿਲਾਂ ਸਿਆਣੀ ਜਾਪਦੀ ਪਾਸ਼ੋ ਥੋੜ੍ਹਾ ਕੀਤਿਆਂ ਪਛਾਣੀ ਨਹੀਂ ਸੀ ਜਾਂਦੀ। ਜਦੋਂ ਉਹ ਆਪਣੇ ਕਿਸੇ ਖਾਸ ਜਾਣੂ ਨਾਲ ਇਸ ਡੇਰੇ ਪੁੱਜੀ ਤਾਂ ਉਦੋਂ ਰਹਿਰਾਸ ਦੇ ਪਾਠ ਪਿੱਛੋਂ ਪ੍ਰਸ਼ਾਦ ਵਰਤਾਇਆ ਜਾ ਰਿਹਾ ਸੀ। ਸੰਗਤ ਰਾਤ ਦੇ ਲੰਗਰ ਦੇ ਆਹਰ 'ਚ ਰੁੱਝ ਗਈ ਸੀ ਤੇ ਬਾਬਾ ਜੀ ਉੱਪਰ ਨਿੱਕੇ ਕਮਰੇ ਵਿੱਚ ਆਰਾਮ ਕਰਨ ਲਈ ਜਾ ਚੁੱਕੇ ਸਨ। ਕਿਸੇ ਤਰ੍ਹਾਂ ਮਿੰਨਤ ਤਰਲੇ ਕਰਕੇ ਪਾਸ਼ੋ ਨੂੰ ਅਖੀਰ ਉੱਪਰ ਬਾਬਿਆਂ ਕੋਲ ਮਿਲਣ ਜਾਣ ਦਿੱਤਾ ਗਿਆ। ਕਮਰੇ ਦੇ ਬਾਹਰ ਇੱਕ ਸਿੰਘ ਪਹਿਰਾ ਦੇ ਰਿਹਾ ਸੀ। ਜਦੋਂ ਪਾਸ਼ੋ ਅੰਦਰ ਲੰਘੀ ਤਾਂ ਸਾਹਮਣੇ ਵੱਡੇ ਪਲੰਘ ਤੇ ਬਾਬਾ ਜੀ ਅੰਤਰ ਧਿਆਨ ਹੋ ਕੇ ਸਿਮਰਨ ਕਰ ਰਹੇ ਸਨ। ਕਮਰੇ ਦਾ ਦ੍ਰਿਸ਼ ਵੇਖਣ ਵਾਲਾ ਸੀ। ਸੁਨਹਿਰੀ ਪਰਦਿਆਂ, ਗੋ ਤਕੀਏ ਦੇ ਅਖਰੋਟ ਦੇ ਨਵਾਰੀ ਪਲੰਘ ਨੇ ਉਸ ਕਮਰੇ ਨੂੰ ਕਿਸੇ ਰਾਜੇ ਦੀ ਖਵਾਬਗਾਹ ਦਾ ਰੂਪ ਦਿੱਤਾ ਹੋਇਆ ਸੀ। ਅੰਦਰ ਲੰਘ ਕੇ ਪਾਸ਼ੋ ਨੇ ਸਤਿ ਸ਼੍ਰੀ ਅਕਾਲ ਬੁਲਾਈ। ਬੇਵਕਤ ਕਿਸੇ ਤੀਵੀਂ ਦੇ ਇਸ ਤਰ੍ਹਾਂ ਅੰਦਰ ਲੰਘ ਆਉਣ ਉੱਤੇ ਬਾਬਿਆਂ ਦੀ ਬਿਰਤੀ ਭੰਗ ਹੋ ਗਈ। ਉਹਨਾਂ ਹੱਥ ਦੇ ਇਸ਼ਾਰੇ ਨਾਲ ਪਲੰਘ ਲਾਗੇ ਪਏ ਨਿੱਕੇ ਸੋਫੇ ਉੱਤੇ ਪਾਸ਼ੋ ਨੂੰ ਬੈਠਣ ਲਈ ਆਖਿਆ। ਦੋਵਾਂ ਦੀਆਂ ਨਿਗਾਹਾਂ ਮਿਲੀਆਂ। ਬੀਤੇ ਵਕਤ ਦੀਆਂ ਛਿਲਤਰਾਂ ਇੱਕ ਇੱਕ ਕਰਕੇ ਲੱਥੀਆਂ। ਦੋਵਾਂ ਦੇ ਸਰੀਰਾਂ ਅੰਦਰ ਅਜੀਬ ਜਿਹੀ ਜੁੰਬਸ਼ ਹੋਈ, ਜਿਸ ਉੱਤੇ ਸਮੇਂ ਦੀ ਨਜ਼ਾਕਤ ਵਸ ਤੁਰੰਤ ਕਾਬੂ ਪਾ ਲਿਆ ਗਿਆ। ਰੁੱਖ ਸਿਰ ਹੋ ਕੇ ਬੈਠਦਿਆਂ ਪਾਸ਼ੋ ਨੇ ਆਖਿਆ, ਬਾਬਾ ਜੀ, ਮੇਰਾ ਵੱਡਾ ਮੁੰਡਾ ਬਿਮਾਰ। ਪਾਸ਼ੋ ਤੋਂ ਅੱਗੇ ਬੋਲਿਆ ਨਾ ਗਿਆ। ਤੂੰ ਤਾਂ ਬਾਬਾ ਨਾ ਆਖ, ਕਹਿ ਕੇ ਬਾਬੇ ਚੁੱਪ ਹੋ ਗਏ। ਲੰਬੀ ਖਾਮੋਸ਼ੀ ਬੋਝ ਬਣਦੀ ਲੱਗੀ। ਅਖੀਰ ਹੌਸਲਾ ਕਰਕੇ ਬਾਬਿਆਂ ਚੁੱਪ ਤੋੜੀ। ਕੀ ਤੂੰ ਵੀ ਇਹੀ ਸੋਚਦੀ ਏਂ ਕਿ ਮੈਂ ਕੋਈ ਗੈਬੀ ਸੰਤ? ਨਹੀਂ, ਨਹੀਂ, ਬਸ ਜਿਵੇਂ ਚੱਲ ਰਿਹਾ ਚੱਲਦਾ ਰਹਿਣ ਦੇ। ਕਿਸੇ ਚੰਗੇ ਡਾਕਟਰ ਨੂੰ ਵਿਖਾ। ਪੈਸਿਆਂ ਵੱਲੋਂ ਫਿਕਰ ਨਾ ਕਰੀਂ, ਸੇਵਕ ਘਰੇ ਆ ਕੇ ਦੇ ਜਾਵੇਗਾ। ਜੋ ਵੀ ਜ਼ਰੂਰਤ ਹੋਵੇ ਸੇਵਕ ਹੱਥ ਦੱਸ ਦੇਣਾ। ਡੇਰੇ ਕਦੇ ਮੁੜ ਕੇ ਨਹੀਂ ਆਉਣਾ। ਹਨੇਰਾ ਹੋ ਗਿਆ, ਚਲੋ ਤੁਸੀਂ, ਸੇਵਕ ਜੀਪ ਉੱਤੇ ਘਰੇ ਛੱਡ ਆਵੇਗਾ। ਪਾਸ਼ੋ ਨੂੰ ਬੋਲਣ ਦਾ ਮੌਕਾ ਹੀ ਨਾ ਮਿਲਿਆ। ਉੱਠ ਕੇ ਬੂਹਿਓਂ ਬਾਹਰ ਹੁੰਦਿਆਂ ਪਾਸ਼ੋ ਨੇ ਪਿੱਛੇ ਪਰਤ ਕੇ ਨੀਝ ਨਾਲ ਬਾਬਿਆਂ ਵੱਲ ਵੇਖਿਆ। ਮੱਸੂ, ਮੱਸਾ, ਮੱਸਾ ਸਿਉਂ ਤੇ ਸੰਤ ਬਾਬਾ ਮੱਸਾ ਸਿੰਘ, ਕਿੰਨੇ ਨਾਂ ਉਹਦੇ ਜ਼ਿਹਨ ਵਿੱਚ ਬਿਜਲੀ ਦੀ ਲਿਸ਼ਕ ਵਾਂਗ ਕੌਂਦ ਗਏ। ਅੱਛਾ, ਆਖਦਿਆਂ ਬਾਬਿਆਂ ਦੀਆਂ ਅੱਖਾਂ ਭਰ ਆਈਆਂ। ਪਾਸ਼ੋ ਨੇ ਸ਼ਰਬਤੀ ਅੱਖਾਂ ਦੇ ਕੋਇਆਂ ਵਿੱਚ ਭਰ ਆਏ ਦੋ ਹੰਝੂ ਛੇਤੀ ਨਾਲ ਚੁੰਨੀ ਦੇ ਪੱਲੇ ਵਿੱਚ ਸਮੇਟ ਲਏ।